ਚਲੋ, ਕੰਮ ਤੇ ਸਾਰਾ ਨਿਬੜ ਹੀ ਗਿਆ ਵਾ ਮੇਰਾ। ਤੇ ਦੀਦੀ ਨੇ ਕੱਲ੍ਹ ਮੈਨੂੰ ਸਪੈਸ਼ਲ ਕਿਹਾ ਸੀ ਕਿ ਹੁਣ ਨੂਰ ਨੂੰ ਛੁੱਟੀਆਂ ਵਾ ਤੇ ਹੁਣ ਤੂੰ ਪੜ੍ਹਾਉਣਾ ਵਾ ਨੂਰ ਨੂੰ। ਇੰਨੀ ਵੱਡੀ ਵਿਚਾਰੇ ਨੇ ਜ਼ਿੰਮੇਵਾਰੀ ਦਿੱਤੀ ਸੀ। ਤੇ ਇਦਾਂ ਕਰਦੀ ਆ, ਹੁਣ ਮੈਂ ਫ੍ਰੀ ਆ ਨਾ, ਨੂਰ ਨੂੰ ਪੜ੍ਹਾ ਲੈਂਦੀ ਆ। ਨਾਲੇ ਇਹ ਘੜੀ ਪੜ੍ਹ ਲੂਗੀ ਤੇ ਨਾਲੇ ਚੱਲ ਥੋੜ੍ਹਾ ਬਹੁਤਾ ਕੰਮ ਕਰ ਲੂਗੀ ਆਪਣਾ। ਮਾਰਾਂ ਆਵਾਜ਼ ਭਲਾ ਨੂਰ ਨੂੰ। ਨੂਰ, ਨੂਰ।
ਹਾਂਜੀ ਚਾਚੀ, ਤੁਸੀਂ ਬੁਲਾਇਆ?
ਬੁਲਾਇਆ ਪੁੱਤ ਮੈਂ। ਨਹਾ ਲਿਆ ਤੂੰ?
ਹਾਂਜੀ।
ਹੁਣ ਸਿਰ ਸੁਰ ਵਾਹ ਲਾ, ਤੂੰ ਵੀ ਫ੍ਰੀ ਹੋ ਗਈ ਆ ਨਾ?
ਹਾਂਜੀ।
ਤੇ ਮੈਂ ਵੀ ਫ੍ਰੀ ਆ, ਮੈਂ ਸਾਰਾ ਕੰਮ ਕਰ ਲਿਆ ਵਾ ਤੇ ਲਿਆ ਤੈਨੂੰ ਥੋੜ੍ਹਾ ਜਿਹਾ ਪੜ੍ਹਾ ਦਾਂ।
ਚਾਚੀ, ਮੇਰਾ ਨੀ ਜੀ ਕਰਨ ਡਿਆ, ਮੈਂ ਨੀ ਪੜ੍ਹਨਾ ਹਲੇ।
ਮੈਂ ਨਹੀਂ ਪੜ੍ਹਨਾ ਹਲੇ?
ਮੇਰਾ ਜੀ ਨੀ ਕਰਨ ਡਿਆ।
ਪੁੱਤ, ਸਕੂਲ ਦਾ ਇੰਨਾ ਕੰਮ ਮਿਲਿਆ ਹੁੰਦਾ ਵਾ, ਤੇਰੀ ਮੰਮਾ ਨੇ ਕੱਲ੍ਹ ਮੈਨੂੰ ਸਪੈਸ਼ਲ ਕਿਹਾ ਸੀ। ਤੇ ਤੈਨੂੰ ਪਤਾ ਉਹਨਾਂ ਨੇ ਕਹਿਣਾ ਕਿ ਇਹ ਨਹੀਂ ਪੜ੍ਹਾਉਣ ਡਈ, ਹੁਣ ਇਹਦਾ ਨਹੀਂ ਦਿਲ ਕਰਨ ਡਿਆ। ਹੁਣ ਉਹਨੂੰ ਇਹ ਥੋੜਾ ਪਤਾ ਕਿ ਨੂਰ ਡਈ ਕਹਿਣ ਮੈਂ ਨਹੀਂ ਪੜ੍ਹਨਾ। ਤੇ ਲਿਆ ਮੇਰਾ ਪੁੱਤ ਬੈਗ ਤੇ ਥੋੜਾ ਜਿਹਾ ਕੰਮ ਕਰ ਲਾ ਤੇ ਬਾਕੀ ਫਿਰ ਬਾਅਦ ਚ ਵੇਖੀ ਜਾਊ।
ਠੀਕ ਆ।
ਜਲਦੀ ਆ ਜਾ ਲੈ ਕੇ। ਇੱਥੇ ਬਹਿ ਜਾਂਦੀ ਆ।
ਆ ਲਓ ਚਾਚੀ।
ਮੈਡਮ ਜੀ, ਤੁਸੀਂ ਆਹ ਕਿਤਾਬਾਂ ਲੈ ਕੇ ਆ ਗਏ ਹੋ, ਬਾਕੀ ਬੈਗ ਕਿੱਥੇ ਆ?
ਉਹ ਉੱਥੇ ਪਿਆ ਵਾ।
ਜਾਓ ਫਿਰ ਬੈਗ ਲੈ ਕੇ ਆਓ ਪੂਰਾ। ਏਦਾਂ ਲੈ ਆਈਏ ਜਿੱਦਾਂ ਕੋਈ ਨਾ ਇੱਕੋ ਪੀਰੀਅਡ ਲੱਗਣਾ ਹੁੰਦਾ ਤੇ ਬਸ ਉਹਦੀਆਂ ਆਪਾਂ ਕਿਤਾਬਾਂ ਖੜਨੀਆਂ ਹੁੰਦੀਆਂ। ਪਹਿਲਾਂ ਪੰਜਾਬੀ ਦਾ ਹੀ ਲੈ ਕੇ ਆਈ ਓ। ਚਲੋ, ਬੈਗ ਰੱਖ ਇੱਥੇ ਤੇ ਉੱਪਰ ਹੋ ਕੇ ਨਾ, ਇੱਧਰ ਹੋ ਕੇ ਸਵਾਰ ਨਾਲ ਬਹਿ ਮੇਰਾ ਪੁੱਤ। ਪਹਿਲਾਂ ਪੰਜਾਬੀ ਦਾ?
ਹਾਂਜੀ।
ਚੱਲ ਕੱਢ, ਕੀ ਹਿਸਾਬ ਕਿਤਾਬ ਹੈ ਇਹਦਾ ਮੈਂ ਵੇਖਾਂ।
ਚਾਚੀ, ਤੁਸੀਂ ਤੇ ਨਾ ਮੈਨੂੰ ਨਾ ਆਪਣੀ ਪੰਜਾਬੀ ਵਾਲੀ ਮੈਡਮ ਵਾਂਗੂ ਲੱਗਣ ਡੇ ਜੇ।
ਅੱਛਾ।
ਹਾਂਜੀ।
ਤੇਰੀ ਪੰਜਾਬੀ ਵਾਲੀ ਟੀਚਰ ਵੀ ਇਸ ਤਰ੍ਹਾਂ ਦੀ ਹੈ?
ਹਾਂਜੀ।
ਠੀਕ ਆ, ਠੀਕ ਆ।
ਮੈਮ ਨੇ ਆਹ ਐਸੇ ਕਿਹਾ ਯਾਦ ਕਰਨ ਲਈ।
ਠੀਕ ਆ, ਇਹਨੂੰ ਯਾਦ ਕਰਨਾ ਵਾ?
ਹਾਂਜੀ।
ਚਲੋ ਉਹ ਤੇ ਕੋਈ ਗੱਲ ਨਹੀਂ। ਹੁਣ ਤੈਨੂੰ ਮੈਂ ਪੰਜਾਬੀ ਵਾਲੀ ਟੀਚਰ ਲੱਗਣ ਡਈ ਆ ਨਾ?
ਹਾਂਜੀ।
ਤੇ ਹੁਣ ਪੰਜਾਬੀ ਵਾਲੀ ਟੀਚਰ ਵਾਂਗੂ ਪੂਰਾ ਪੜ੍ਹਨਾ ਈ।
ਠੀਕ ਆ।
ਪੰਜਾਬੀ ਵਾਲੀ ਟੀਚਰ ਕੋਲ ਡਰਦੀ ਹੁੰਦੀ ਕਿ ਨਹੀਂ ਡਰਦੀ?
ਡਰਦੀ ਆ।
ਹਾਂ, ਤੇ ਬਸ ਵੇਖ ਲਾ, ਜਿੱਦਾਂ ਪੰਜਾਬੀ ਵਾਲੀ ਟੀਚਰ ਕੋਲ ਡਰਦੀ ਹੈ ਨਾ, ਏਦਾਂ ਹੁਣ ਮੇਰੇ ਕੋਲ ਡਰਨਾ ਤੇ ਫਿਰ ਕੰਮ ਬਣਨਾ ਈ।
ਠੀਕ।
ਹੁਣ ਇਹ ਨਾ ਸੋਚੀਂ ਕਿ ਚਾਚੀ ਘਰ ਪੜ੍ਹਾਉਣ ਡਈ ਤੇ ਚਾਚੀ ਨੇ ਲਾਡ ਕਰਨਾ ਵਾ। ਜੇ ਮੈਂ ਲਾਡ ਕਰਨਾ ਤੇ ਫਿਰ ਤੇਰੇ ਦਿਮਾਗ 'ਚ ਕੁਛ ਨਹੀਂ ਬਹਿਣਾ।
ਮੈਂ ਮਜ਼ਾਕ ਨਹੀਂ ਕਰਨ ਡਈ, ਤੁਸੀਂ ਸੱਚੀ ਮੇਰੀ ਪੰਜਾਬੀ ਵਾਲੇ ਟੀਚਰ ਲੱਗਣ ਡੇ ਜੇ।
ਚੱਲ ਠੀਕ ਆ, ਕੋਈ ਗੱਲ ਨਹੀਂ, ਪੜ੍ਹਾਈ ਵੱਲ ਧਿਆਨ ਦੇ ਲਾ ਹੁਣ ਤੂੰ।
ਕੀ ਗੱਲ ਆ, ਬੜੀਆਂ ਹੱਸਣ ਡੀਆਂ ਜੇ, ਕੀ ਗੱਲ ਹੋ ਗਈ ਤੁਹਾਨੂੰ? ਮੈਨੂੰ ਵੀ ਦੱਸ ਦਿਓ, ਮੈਂ ਵੀ ਹੱਸ ਲਾਂ ਮਾਸਾ।
ਦੀਦੀ, ਹੱਸਣਾ ਕੀ ਜੇ, ਤੁਸੀਂ ਮੈਨੂੰ ਕੱਲ੍ਹ ਕਿਹਾ ਸੀ ਪੜ੍ਹਾਉਣ ਵਾਸਤੇ ਤੇ ਮੈਂ ਕਿਹਾ ਚੱਲ ਪੜ੍ਹਾ ਦਿੰਨੀ ਆ। ਤੇ ਉਹ ਤੇ ਮੈਡਮ ਐਡੀ ਆ ਕਿ ਉਹ ਆਂਦੀ ਆ ਕਿ ਚਾਚੀ, ਤੁਸੀਂ ਮੈਨੂੰ ਆਪਣੀ ਪੰਜਾਬੀ ਵਾਲੀ ਟੀਚਰ ਲੱਗਣ ਡੇ। ਜਦੋਂ ਦੀ ਮੈਂ ਪੜ੍ਹਾਉਣ ਡਈ ਨਾ, ਉਦੋਂ ਦੀ ਸਿਰਫ ਆਪਣੀ ਮੈਡਮ ਦੀਆਂ ਗੱਲਾਂ ਕਰਨ ਡਈ ਆ। ਮੈਨੂੰ ਲੱਗਦਾ ਸਕੂਲੇ ਮੈਡਮਾਂ ਨੂੰ ਵੇਖਣ ਜਾਂਦੀ ਆ।
ਚੱਲ ਕੋਈ ਗੱਲ ਨਹੀਂ ਆ। ਤੇ ਮੇਰੀ ਗੱਲ ਸੁਣ ਲੈ ਨੂਰ, ਧਿਆਨ ਨਾਲ ਪੜ੍ਹਨਾ ਹੀ ਆ, ਠੀਕ ਆ?
ਹਾਂਜੀ।
ਤੇ ਨਾਲੇ ਨਾ ਪੜ੍ਹਾਈ ਦੇ ਵਿੱਚ ਦਬਕੇ ਵੀ ਪੈਂਦੇ ਹੁੰਦੇ ਆ, ਤੇ ਇਹ ਨੀ ਕਰਨਾ ਵੀ ਬਾਅਦ ਚ ਰੁੱਸ ਜਾਣਾ ਜਾ ਕੇ ਵੀ ਮੈਨੂੰ ਮਾਰਿਆ ਚਾਚੀ ਨੇ।
ਨਹੀਂ।
ਕੁੱਟ ਵੀ ਪੈਂਦੀ ਹੁੰਦੀ ਆ, ਚੰਗਾ?
ਹਾਂਜੀ।
ਨਾਲੇ ਤੁਹਾਨੂੰ ਪਤਾ ਤਾਂ ਹੈਗਾ ਦੀਦੀ, ਕੁਛ ਪਾਉਣ ਵਾਸਤੇ ਕੁਛ ਨਾ ਖੋਣਾ ਪੈਂਦਾ ਹੀ ਹੈ ਨਾ। ਤੇ ਜੇ ਕਿ ਇਹ ਥੋੜਾ ਬਹੁਤਾ ਹਨਾ ਝੱਲਣੇ ਤੇ ਪੈਂਦਾ ਹੀ ਆ।
ਆਹੋ, ਇਹ ਤੇ ਹੈ।
ਹੁਣ ਟਿਊਸ਼ਨ ਤੇ ਜਾਂਦੀ ਤੇ ਉਹ ਮੈਡਮ ਦਬਕੇ ਮਾਰਦੀ ਕਿ ਨਹੀਂ ਮਾਰਦੀ?
ਮਾਰਦੀ।
ਆਹੋ, ਤੇ ਫਿਰ ਮੈਂ ਤੈਨੂੰ ਅੱਗੇ ਆਖਣੀ, ਮੈਂ ਕਿਤੇ ਇਹ ਨਾ ਸੋਚ ਸੜੀ ਕਿ ਚਾਚੀ ਕੋਲ ਡਈ ਮੈਂ ਪੜ੍ਹਨ ਤੇ ਚਾਚੀ ਨੇ ਪਿਆਰ ਨਾਲ ਰਹਿਣਾ ਵਾ। ਚਾਚੀ ਕੋਲੋਂ ਵੀ ਉਹਨੇ ਦਬਕੇ ਝੱਲਣੇ ਪੈਣੇ ਆ ਜਿੰਨੇ ਪੰਜਾਬੀ ਵਾਲੇ ਟੀਚਰ ਕੋਲ ਝੱਲਦੀ ਆ।
ਚਾਚੀ ਨੇ ਕੁੱਟਣਾ ਵੀ ਹੈਗਾ ਈ। ਆਹੋ।
ਠੀਕ ਹੈ।
ਜਾ ਚਾਚੀ, ਮੈਂ ਯਾਦ ਕਰ ਲਾਂ ਫਿਰ।
ਫੜ ਫੜ ਕਰ ਚਲੋ। ਉਹਦਾ ਦੀਦੀ ਕੰਮ ਬੜਾ ਮਿਲਦਾ ਈ ਇਹਨਾਂ ਨੂੰ।
ਹੁਣ ਕਲਾਸਾਂ ਵੀ ਵੱਡੀਆਂ ਹੋ ਗਈਆਂ ਨਾ, ਤੈਨੂੰ ਪਤਾ ਗਾੜੀ ਕਲਾਸ ਬੋਰਡ ਦੀ ਆ।
ਕਲਾਸ ਵੀ ਵੱਡੀ ਹੋ ਗਈ ਹੈ ਤੇ ਮੈਡਮਾਂ ਨਾ ਆਪਣੇ ਦਿਮਾਗ ਤੇ ਬੋਝ ਘੱਟ ਪਾਉਂਦੀਆਂ ਵਾਂ ਤੇ ਬੱਚਿਆਂ ਨੂੰ ਕੰਮ ਜ਼ਿਆਦਾ ਦੇ ਦਿੰਦੀਆਂ ਵਾਂ।
ਹਾਂ। ਆਹੋ, ਵੀ ਘਰ ਕਰਨ।
ਆ ਵੀ ਕੰਮ ਕਰਨ ਵਾਲਾ ਤੇਰਾ ਪਿਆ ਹਿੰਦੀ ਦਾ ਹਲੇ।
ਚੱਲ ਕੋਈ ਨੀ, ਸਾਰਾ ਧਿਆਨ ਨਾਲ ਵੇਖ ਕੇ ਸਾਰਾ ਕਰਾ ਲਵੀਂ ਹੁਣ, ਉਹ ਨਾ ਹੋਵੇ ਕੋਈ ਰਹਿ ਨਾ ਜਾਵੇ, ਚੰਗਾ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਜੇ ਤੁਸੀਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਨਾ ਤੇ ਇਹ ਮੈਂ ਆਪਣੇ ਆਪ ਮਨੋਂ ਤਨੋਂ ਨਿਭਾਉਂਗੀ।
ਆਹ।
ਇਹਦੀ ਹੁਣ ਤੁਸੀਂ ਟੈਨਸ਼ਨ ਛੱਡ ਦਿਓ, ਇਹਦੀ ਹੁਣ ਸਾਰੀਆਂ ਮੈਡਮਾਂ ਮੈਂ ਹੀ ਬਣਨਾ।
ਆਹੋ। ਆਹੋ, ਅਜੇ ਤੇ ਪੰਜਾਬੀ ਵਾਲੀ ਮੈਡਮ ਹੀ ਲੱਗੀ ਆ।
ਆਹੋ।
ਤੇ ਗਾੜੀ ਟੀਚਰ ਵੇਖੀ ਹੁਣ ਕਿਹੜਾ ਆਉਂਦਾ ਭਲਾ ਵਿੱਚ। ਚਾਚੀ ਵਿੱਚ ਸਾਰੇ ਟੀਚਰ ਆ ਜਾਣੇ ਵੇਖੀ। ਫਿਰ ਤੁਸੀਂ ਆਪਣਾ ਕੰਮ, ਮੈਂ ਵੀ ਰਸੋਈ 'ਚ ਵੇਖ ਲਾਂ ਕੋਈ ਜਾ ਕੇ, ਹੈਂ।
ਹਾਂਜੀ ਹਾਂਜੀ, ਕੋਈ ਨੀ। ਨੂਰ, ਉਹ ਤਾਂ ਹਾਂ ਯਾਦ ਕਰਕੇ ਨਾ ਤੇ ਆਪਣਾ ਵੀ ਕੰਮ ਕੰਪਲੀਟ ਕਰ ਲਾ, ਠੀਕ ਹੈ?
ਹਾਂਜੀ। ਠੀਕ ਹੈ ਚਾਚੀ।
ਤੇ ਬਾਕੀ ਜਿਹੜਾ ਕੰਮ ਆ ਮੰਮਾ ਦੇ ਫੋਨ ਤੇ ਹੁੰਦਾ ਕਿ ਪਾਪਾ ਵਾਲੇ ਦੇ?
ਨਹੀਂ, ਮੰਮਾ ਤੇ।
ਚਲ ਕੋਈ ਗੱਲ ਨੀ, ਮੰਮਾ ਵਾਲੇ ਫੋਨ ਤੋਂ ਆਉਂਦਾ, ਮੈਂ ਵੇਹਨੀ ਆ ਦੀਦੀ ਦੇ ਫੋਨ ਤੋਂ, ਠੀਕ ਆ?
ਹਾਂਜੀ।
ਹੁਣ ਤੂੰ ਇੰਨਾ ਕੁ ਨਿਬੇੜ ਮੇਰੇ ਕੋਲ।
ਠੀਕ।
ਆਹ ਚੀਜ਼ ਇੱਥੋਂ ਵੇਖ, ਫਿਰ ਮੈਂ ਸੁਣਦੀ ਆ ਤੇਰੇ ਕੋਲ। ਹੁਣ ਇੱਕੋ ਵਾਰੀ ਰਿਪੀਟ ਕਰ ਲੈ ਜਿਹੜਾ ਕਰਨਾ, ਠੀਕ ਆ? ਮੈਂ ਦੁਬਾਰਾ ਤੇਰੇ ਕੋਲ ਸੁਣਨਾ, ਫਿਰ ਮੈਂ ਤੈਨੂੰ ਦੱਸਣਾ ਨਹੀਂ ਕੁਛ ਵੀ।
ਠੀਕ ਆ। ਆਹੋ। ਚਾਚੀ, ਇੱਥੋਂ ਲੈ ਕੇ ਇੱਥੋਂ ਤੱਕ ਕਰ ਲੈਣੀ ਆ।
ਵਿਪਨ, ਬੰਬੀ ਤੋਂ ਆਇਆ ਤੇ ਕਿੱਦਾਂ ਝੋਨੇ 'ਚੋਂ ਪਾਣੀ ਘਟਿਆ ਥੋੜਾ ਬਹੁਤਾ?
ਹਾਂਜੀ ਮਾਂ। ਝੋਨੇ ਨੂੰ ਪਾਣੀ ਫਰਕ ਪੈ ਗਿਆ ਅੱਗੇ ਨੂੰ, ਘਟੀ ਜਾਣ ਡਿਆ ਹੁਣ ਹੌਲੀ ਹੌਲੀ ਨਾ ਘਟੀ ਜਾਣਾ ਗਾੜੀ।
ਕੱਲ ਕੱਲ ਧੁੱਪ ਲੱਗ ਗਈ ਨਾ, ਉਹਦਾ ਕਰਕੇ ਘਟ ਗਿਆ ਹਨਾ।
ਆਹੋ ਨਾ, ਦਿਨ ਲੱਗਣੇ ਸ਼ੁਰੂ ਹੋ ਗਏ ਆ, ਉਹਦਾ ਬੜਾ ਫਰਕ ਪਿਆ ਵਾ।
ਚੰਗਾ ਹੋਇਆ ਮਹਾਰਾਜ। ਪੱਕੀ ਫਸਲ ਵਾ ਹੁਣ ਤੇ।
ਹਾਂਜੀ।
ਮੇਰੀ ਗੱਲ ਸੁਣ ਵਿਪਨ, ਉਹ ਵੇਖ ਕਿੱਡਾ ਸੋਹਣਾ ਪੜ੍ਹ ਡਈ ਹੈ ਟਿਊਸ਼ਨ ਪੰਮ ਨੂੰ ਤੇ ਉਹ ਨੂਰ ਨੂੰ ਤੇ ਪੜ੍ਹਨ ਵੀ ਡਈ ਆ ਨੂਰ ਵਧੀਆ।
ਨਹੀਂ, ਆਹ ਬੜਾ ਵਧੀਆ ਹੋ ਗਿਆ, ਸ਼ੁਕਰ ਆ ਪ੍ਰਮਾਤਮਾ ਇੱਦਾਂ ਹੀ ਪਿਆਰ ਬਣਾਈ ਰੱਖੇ ਇਹਨਾਂ ਦਾ।
ਹਾਂ। ਨਾਲੇ ਪੜ੍ਹਨ ਵੀ ਮਨ ਲਾ ਕੇ ਡਈ ਆ ਤੇ ਉਹ ਵੀ ਮਨ ਲਾ ਕੇ ਪੜ੍ਹਾਉਂਦੀ ਆ।
ਉਹੀ ਨਾ, ਇਹ ਵੀ ਬੜੀ ਤਗੜੀ ਟੈਨਸ਼ਨ ਸੀ, ਬਾਹਰ ਜਾਂਦੀ ਸੀ ਨੂਰ ਤੇ ਧਿਆਨ ਲੱਗਾ ਰਹਿੰਦਾ ਸੀ ਵਿੱਚ ਹੀ।
ਫਿਕਰ ਪਿਆ ਰਹਿੰਦਾ ਸੀ ਕਿ।
ਹੈ ਨੀ, ਤੇ ਹੁਣ ਚਲੋ ਇਹ ਵੀ ਘਰ ਦੀ ਜ਼ਿੰਮੇਵਾਰੀ ਹੁਣ ਘਰ ਰਹਿ ਗਈ ਆਪਣੇ, ਤੇ ਇਹ ਵੀ ਟੈਨਸ਼ਨ ਮੁੱਕੀ ਆ ਨਾਲੇ।
ਆਹ। ਹਾਂ। ਘਰ ਤੇ ਉਹ ਵੀ ਚੰਗਾ ਜਿੱਥੇ ਟਿਊਸ਼ਨ ਪੜ੍ਹਾਉਣ ਜਾਂਦੀ, ਟੱਬਰ ਤੇ ਉਹ ਵੀ ਚੰਗਾ ਵਧੀਆ ਸੀ। ਪਰ ਇਹ ਵੀ ਫਿਰ ਤੂੰ ਵੀ ਬਾਹਰ ਅੰਦਰ ਚੱਲ ਜਾਂਦਾ ਤੇ ਪੂਜਾ ਕੰਮ 'ਚ ਲੱਗੀ ਰਹਿੰਦੀ ਤੇ ਮੈਨੂੰ ਫਿਰ ਘੜੀ ਘੜੀ ਬਾਹਰ ਵੇਖਣਾ ਪੈਂਦਾ ਵੀ ਨਿਆਣਾ ਆਉਣ ਡਿਆ ਵਾ ਕਿ ਨਹੀਂ ਆਉਣ ਡਿਆ ਨਾ ਸ਼ਾਮਾਂ ਪੈ ਗਈ।
ਉਹੀ ਨਾ, ਇੱਕ ਤੇ ਫਿਕਰ ਲੱਗਾ ਰਹਿਣਾ ਤੇ ਇੱਕ ਸਾਡੇ ਪੈਸੇ ਜਾਣੇ, ਨਾਲੇ ਹੁਣ ਘਰ ਦੀ ਘਰ ਪੜੀ ਜਾਊਗੀ ਉਹ, ਤੇ ਨਾਲੇ ਇੱਕ ਇਹਨੂੰ ਪੜ੍ਹਾਈ ਵੀ ਚੰਗੀ ਆਊਗੀ।
ਆਹ। ਗਾੜੀ ਸਿਆਲੀ ਦਿਨਾਂ 'ਚ 7 ਵੱਜ ਜਾਇਆ ਕਰਨੇ ਤੇ ਹਨੇਰਾ ਹੋ ਜਾਇਆ ਕਰਨਾ ਸੀ।
ਉਹ ਔਖਾ ਹੋ ਜਾਣਾ ਕੰਮ।
ਹਨਾ।
ਤੇ ਚਲੋ ਕੋਈ ਨੀ, ਨਾਲੇ ਵਧੀਆ ਵਾ ਨਾ ਕੰਮ ਹੈ ਵੀ ਮਿਲਣਸਾਰ ਚੰਗੇ ਪਰਿਵਾਰ ਪਰਿਵਾਰ ਦੀ ਆ।
ਨਹੀਂ ਚੰਗੇ ਆ ਪਰਿਵਾਰ ਚੰਗਾ ਵਾ ਲੱਗਦਾ ਹਨਾ, ਭਲਾ ਮਾਨਸ ਵਾ ਪਰਿਵਾਰ ਤੇ ਮਿਲਣ ਗਿਲਣ ਵਾਲੀ ਆ ਕੁੜੀ।
ਹਾਂ, ਹੋਰ ਕੀ, ਆਉਂਦਿਆਂ ਸਾਰੀ ਜ਼ਿੰਮੇਵਾਰੀ ਸਾਂਭ ਲਈ ਵੇਖ ਲੈ।
ਹਾਂ, ਮੋਹ ਤੇ ਇਹ ਵੀ ਬੜਾ ਕਰਦੀ ਸਾਰਿਆਂ ਨਾਲ ਜੀ।
ਨਹੀਂ ਨਹੀਂ, ਹੈ ਚੰਗੀ ਆ।
ਮਹਾਰਾਜ ਇਸ ਤਰ੍ਹਾਂ ਹੀ ਹਨਾ ਬੁੱਧ ਪਾਈ ਰੱਖੇ ਇਹਨਾਂ ਦੇ ਵਿੱਚ ਵਧੀਆ ਵਧੀਆ ਤੇ ਰਲ ਮਿਲ ਕੇ ਪਰਿਵਾਰ ਕਿਤੇ ਕਿੰਨਾ ਕੁ ਜੀ ਆ ਅਸੀਂ, ਕਿਤੇ ਸਰਫੇ ਦੇ ਤੇ ਕਿਤੇ ਜੀ ਆ।
ਚਲੋ ਪਰਮਾਤਮਾ ਆਹੋ, ਰਲ ਮਿਲ ਕੇ ਰਹਿ ਨਾਲ। ਬਸ ਬਸ, ਇਹੋ ਗੱਲ ਆ ਨਾ।
ਆਹੋ, ਤੇ ਬਾਕੀ ਇਹ ਆ ਕਿ ਚੱਲ ਪੜ੍ਹੀ ਲਿਖੀ ਆਈ ਆ ਤੇ ਫਾਇਦਾ ਵਾ ਹਨਾ, ਬੱਚਿਆਂ ਨੂੰ ਬਾਹਰ ਨਾ ਜਾਣਾ ਪਊਗਾ ਤੇ ਘਰੇ ਚੱਲ ਟਿਊਸ਼ਨ ਪੜ੍ਹਾਈ ਜਾਂਦੀ, ਵਧੀਆ ਵਾ।
ਨਹੀਂ ਨਹੀਂ, ਚੰਗਾ ਵਾ। ਆਹੋ, ਚੱਲ ਕੋਈ ਨੀ।
ਹਾਂ।
ਤੇ ਖਾਓ ਤੁਸੀਂ ਰੋਟੀ ਪਾਣੀ, ਫਿਰ ਮੈਂ ਜਰਾ ਹੋਵਾਂ ਬਾਹਰ ਵੇਖ ਲਾਂ।
ਚੱਲ ਕੋਈ ਨੀ। ਚਲ ਇਹੋ ਤੇ ਫਾਇਦਾ ਵਾ। ਮੰਮੀ ਮਹਾਰਾਜ ਗੜੀ ਉਹ ਹੱਥ ਜੋੜਦੀ, ਮਹਾਰਾਜ ਇਸ ਤਰ੍ਹਾਂ ਮੇਰੀਆਂ ਦੋਵੇਂ ਨੂੰਹਾਂ ਵਾ ਤੇ ਇਸ ਤਰ੍ਹਾਂ ਇਹਨਾਂ ਦਾ ਵਧੀਆ ਵਧੀਆ ਪਿਆਰ ਬਣਿਆ ਰਵੇ। ਟਿਊਸ਼ਨ ਪੜ੍ਹਾਉਂਦੀ ਚੰਗੀ ਗੱਲ ਵਾ। ਪੜ੍ਹੀ ਤੇ ਪੂਜਾ ਵੀ ਬਥੇਰਾ ਵਾ, ਪਰ ਪੂਜਾ ਇਹ ਆ ਕਿ ਪੂਜਾ ਨਾ ਕੰਮ ਧੰਦੇ ਵੱਲ ਨੂੰ ਜ਼ਿਆਦਾ ਧਿਆਨ ਦਿੰਦੀ ਆ, ਫਿਰ ਕੰਮ ਵੀ ਉਹਨੂੰ ਇਕੱਲੀ ਨੂੰ ਕਰਨਾ ਪੈਂਦਾ ਵਾ ਤੇ ਇਸ ਕਰਕੇ ਉਹਦਾ ਟਾਈਮ ਨਹੀਂ ਲੱਗਦਾ ਪੜ੍ਹਾਉਣ ਦਾ। ਤੇ ਬਾਕੀ ਨੂਰ ਵੀ ਨਹੀਂ ਉਹਦੇ ਕੋਲ ਇੰਨਾ ਪੜ੍ਹਦੀ। ਨੂਰ ਵੀ ਕਹਿ ਦਿੰਦੀ ਆ ਕਿ ਨਹੀਂ, ਮੈਂ ਟਿਊਸ਼ਨ ਵਾਲੀ ਕੋਲ ਜਾਣਾ। ਤੇ ਆਹ ਤੇ ਚੱਲ ਵਧੀਆ ਹੋ ਗਿਆ, ਪੰਮ ਆ ਗਈ, ਪੜ੍ਹੀ ਆ ਤੇ ਚੱਲ ਇਹਨੂੰ ਨਾਲ ਪੜ੍ਹਾਈ ਜਾਊਗੀ ਕੋ।
ਦੀਦੀ, ਲਿਆਓ ਹਾਂ, ਮੈਂ ਵੀ ਕੋਈ ਕਰਾਂ ਕੰਮ, ਮੈਂ ਹੁਣ ਫ੍ਰੀ ਬੈਠੀ ਆ।
ਨਹੀਂ ਪੰਮ, ਕੰਮ ਕੀ ਕਰਨਾ ਹੈ, ਕੰਮ ਤੇ ਸਾਰਾ ਹੋ ਗਿਆ ਆ। ਚੱਲ ਜੇ ਹੁਣ ਤੂੰ ਰਸੋਈ 'ਚ ਆ ਹੀ ਗਈ ਆ ਨਾ, ਤੇ ਮੈਂ ਤੈਨੂੰ ਨਾ ਥੋੜਾ ਬਹੁਤਾ ਸਮਾਨ ਦੱਸਦਾ।
ਅੱਛਾ।
ਤੈਨੂੰ ਪਤਾ ਕਈ ਵਾਰੀ ਮੈਨੂੰ ਵੀ ਜਾਣ ਦੀ ਲੋੜ ਪੈਂਦੀ ਆ, ਫਿਰ ਤੈਨੂੰ ਕੋਈ ਸਮਾਨ ਦਾ ਪਤਾ ਹੋਊਗਾ ਤੇ ਚੱਲ ਬੰਦਾ ਆਪਣਾ ਚਾਹ ਪਾਣੀ ਰੋਟੀ ਪਾਣੀ ਬਣਾ ਕੇ ਖਾ ਪੀ ਤੇ ਸਕਦਾ ਆ ਨਾ।
ਹਾਂਜੀ ਹਾਂਜੀ, ਮੈਂ ਤੁਹਾਨੂੰ ਤਦੇ ਉਦੋਂ ਦੀ ਕਹਿਣ ਡਈ ਕਿ ਮੈਨੂੰ ਦੱਸੋ ਮਾੜਾ ਜਿਹਾ।
ਆਹੋ।
ਤੇ ਨੂਰ ਦਾ ਕੰਮ ਸਾਰਾ ਕੰਪਲੀਟ ਹੋ ਗਿਆ ਵਾ ਤੇ ਮੈਂ ਕਿਹਾ ਚੱਲ ਵਿਹਲੀ ਬਹਿ ਕੇ ਮੈਂ ਕੀ ਕਰਨਾ, ਲੰਮੇ ਪੈ ਜਾਂਦੀ ਨਾ ਮੈਂ ਤੇ ਸੁਸਤੀ ਪੈ ਜਾਣੀ, ਨੀਂਦ ਆ ਜਾਣੀ ਤੇ ਮੈਂ।
ਚੱਲ ਵਧੀਆ ਕੀਤਾ ਈ ਉਹ ਕੰਮ ਨਿਬੇੜ ਲਿਆ ਵਾ। ਤੇ ਆਹ ਵੇਖ ਮੇਰੀ ਗੱਲ ਸੁਣ, ਆਹ ਥੱਲੇ ਛੋਟੀ ਡਰੰਮੀ ਦੇ ਵਿੱਚ ਚੌਲ ਪਏ ਹੁੰਦੇ ਆ, ਠੀਕ ਆ?
ਹਾਂਜੀ।
ਤੇ ਆਹ ਨਾਲ ਵਾਲੀ 'ਚ ਆਟਾ ਈ ਓ, ਠੀਕ ਆ?
ਹਾਂਜੀ। ਅੱਛਾ।
ਤੇ ਆਹ ਉੱਤੇ ਪਰਾਤ ਰੱਖੀ ਹੁੰਦੀ ਆ, ਜਦੋਂ ਮਰਜ਼ੀ ਉੱਥੋਂ ਚੁੱਕ ਕੇ ਤੇ ਬੰਦਾ ਆਪਣਾ ਆਟਾ ਊਟਾ ਗੁੰਨ ਲੇ। ਤੇ ਆਹ ਬਾਲਟੀ ਦੇ ਵਿੱਚ ਸਾਰਾ ਸੌਦਾ ਪਿਆ ਈ ਓ। ਓਦਾਂ ਵੈਸੇ ਡੱਬਿਆਂ ਦੇ ਵਿੱਚ ਆ ਸਾਰਿਆਂ 'ਚ ਪਾ ਕੇ ਰੱਖਿਆ ਵਾ, ਜਦੋਂ ਕੋਈ ਮੁੱਕ ਜੇ ਤੇ ਉੱਥੋਂ ਕੱਢ ਕੇ ਫੇਰ ਭਰ ਦੇਣਾ, ਠੀਕ ਆ?
ਠੀਕ। ਹਾਂਜੀ, ਮਤਲਬ ਸਾਰਾ ਤੁਸੀਂ ਲੂਣ ਮਿਰਚ ਜਿਹੜਾ ਉੱਥੇ ਇੱਕੋ ਥਾਂ ਰੱਖਿਆ ਵਾ ਨਾ?
ਆਹੋ। ਹਾਂ, ਸਾਰਾ ਲੂਣਦਾਨੀ 'ਚ ਸਾਰਾ ਸਮਾਨ ਹੈਗਾ, ਛੋਟੇ ਡੱਬਿਆਂ 'ਚ ਵੀ ਸਾਰਾ ਸਮਾਨ ਹੈਗਾ ਵਾ, ਤੇ ਖੰਡ ਪੱਤੀ ਵਾਲੇ ਡੱਬੇ ਜਿਹੜੇ ਉਹ ਵੱਖਰੇ ਹੀ ਪਏ ਆ।
ਤੇ ਜੇ ਕਿਸੇ ਵੇਲੇ ਜੇ ਕਿਸੇ ਵੇਲੇ ਉਹ ਚ ਨਾ ਚੀਜ਼ ਹੋਏ ਤੇ ਉਹ ਡੱਬਿਆਂ 'ਚ ਸੌਦਾ ਰੱਖਿਆ ਵਾ?
ਨਹੀਂ, ਆਹ ਉੱਪਰ ਵਾਲੀ ਬਾਲਟੀ 'ਚ, ਠੀਕ ਆ?
ਅੱਛਾ। ਹਾਂਜੀ।
ਉੱਥੋਂ ਲਾਹ ਕੇ ਤੇ ਉਹਦੇ ਵਿੱਚ ਭਰ ਦੇਣਾ ਫੇਰ ਡੱਬੇ ਨੂੰ, ਠੀਕ ਆ?
ਚਲੋ ਕੋਈ ਗੱਲ ਨਹੀਂ।
ਆਹੋ।
ਤੇ ਬਾਕੀ ਆਹ ਤਾਂ ਸਾਰੀ ਸਫਾਈ ਸਫੂਈ ਤੁਹਾਡੀ ਹੋ ਹੀ ਗਈ ਇੱਧਰ ਦੀ ਹਨਾ?
ਹਾਂ, ਸਾਰਾ ਕੰਮ ਕਰ ਲਿਆ ਵਾ ਮੈਂ, ਤੇ ਬਸ ਹੁਣ ਮੈਂ ਉੱਧਰ ਲੱਗੀ ਹਾਂ, ਉਹ ਕਮਰੇ ਦੀ ਥੋੜੀ ਜਿਹੀ ਝਾੜ ਫੰਡ ਕਰਨ ਵਾਲੀ ਆ। ਉਹ ਫਿਰ ਤੈਨੂੰ ਪਤਾ ਵਿਆਹ ਤੇ ਸਾਰੇ ਜੀ ਆਏ ਸੀ ਨਾ, ਉਹਨਾਂ ਨੇ ਬੈਗ ਬੂਗ ਉੱਧਰ ਰੱਖੇ ਤੇ ਜੋ ਅੰਤਰਾ ਖਲਾਰ ਖਲਾਰ ਪੇਟੀਆਂ ਪੂਟੀਆਂ ਪਿੱਛੇ ਪਿਆ ਵਾ, ਤੇ ਉਹ ਸਾਰਾ ਮੈਂ ਚੱਲ ਝਾੜੂ ਝਾਂਬ ਕਰਕੇ ਨਾ ਤੇ ਇੱਕ ਵਾਰੀ ਸਫਾਈ ਕਰ ਲਈਏ ਕਮਰੇ ਦੀ ਚੰਗੀ ਤਰ੍ਹਾਂ।
ਅੱਛਾ। ਹਾਂਜੀ। ਉਹ ਤਾਂ ਦੀਦੀ ਜਿੰਨਾ ਮਰਜ਼ੀ ਕਹਿ ਦਿੰਦੇ ਆ ਨਾ ਕਿ ਅਸੀਂ ਵਿਆਹ ਨਹੀਂ ਇੰਨਾ ਮਤਲਬ ਚੁੰਨੀ ਚੜਾਵਾ ਤਾਂ ਇੰਨਾ ਖਲਾਰ ਨਹੀਂ ਪੈਣਾ, ਵੇਖ ਲਓ ਓਨਾ ਹੀ ਖਲਾਰਾ ਹੋ ਜਾਂਦਾ। ਇੱਕ ਗੱਲ ਜੇ ਉਹਦਾ ਪ੍ਰਾਹੁਣੇ ਵੇਖ ਲਓ ਵਿਆਹ ਵੇਖ ਕੇ ਚੱਲ ਜਾਂਦੇ ਜੇ ਤਾਂ ਮਗਰੋਂ ਘਰਦਿਆਂ ਦੀ ਬੇਲੜੀ ਵਿਕ ਜਾਂਦੀ ਖਲਾਰਾ ਚੁੱਕਦੇ।
ਪਰ ਫਿਰ ਵੀ ਜਿਹੜੇ ਉਹ ਹੂੰ ਆਹੋ, ਇਹ ਤੇ ਗੱਲ ਹੈ। ਹੁਣ ਜਿਹੜੇ ਮੇਨ ਮੇਨ ਪ੍ਰਾਹੁਣੇ ਆਏ ਹੁੰਦੇ ਆ, ਉਹਨਾਂ ਦੇ ਚਾਰ ਜੀ ਦੇ ਕੱਪੜੇ ਤੇ ਹੁੰਦੇ ਹੀ ਆ ਫਿਰ, ਹਨਾ?
ਹਾਂਜੀ ਹਾਂਜੀ, ਨਹੀਂ ਇਹ ਤਾਂ ਹੈ।
ਤੇ ਖਲਾਰਾ ਤੈਨੂੰ ਪਤਾ ਬਦੋ ਬਦੀ ਵਸਦੇ ਘਰਾਂ 'ਚ ਹੀ ਪੈਂਦਾ ਆ, ਨਾਲੇ ਇਹ ਕਿਹੜਾ ਵੀ ਹਨਾ।
ਹਾਂਜੀ, ਇਹ ਤਾਂ ਹਾਂਜੀ।
ਚੱਲ ਆ ਜਾ, ਉੱਧਰ ਕਰ ਲੈਨੇ ਆ ਕੰਮ ਹੁਣ।
ਚਲੋ ਫਿਰ।
ਆਹੋ, ਆ ਜਾ ਮੇਰੇ ਨਾਲ ਹੀ।
ਕੀੜੀਆਂ ਕਿਤੇ ਇੰਨੀਆਂ ਨਾ, ਨਿਆਣੇ ਮਿੱਠਾ ਮੁੱਠਾ ਕੇਰਿਆ ਵਿਆਹ ਦਾ, ਬਹੁਤ ਕੀੜੀਆਂ। ਚਲ ਮੈਂ ਬਾਅਦ ਚ ਵੇਖਦੀ, ਇਹ ਚੋਂ ਨਾ ਲੀੜੇ ਵੇਖਾਂ ਕੋਈ ਰੱਖੇ ਹੋਣ ਤੇ। ਲੱਭਦੀ ਰਹਿੰਦੀ ਲੀੜੇ, ਪਤਾ ਨੀ ਕਿੱਧਰ ਦੇ ਕਿੱਧਰ ਰੱਖ ਲੈਂਦੀਆਂ। ਇਹਦੇ ਵਿੱਚ ਤਾਂ ਕੋਈ ਹੈ ਨਹੀਂ। ਪਰਚੀ ਕਾਹਦੀ ਇੱਥੇ ਸੁੱਟੀ ਨਿਆਣਿਆਂ ਨੇ? ਪਤਾ ਨੀ ਕਾਹਦੀ ਇਹਨਾਂ ਨੂੰ ਕੋਈ ਪੜ੍ਹਾਉਂਦੀ ਕੁੜੀਆਂ ਕੋਲ ਕਾਹਦੀ ਪਰਚੀ ਐ। ਪਾਵਾਂ।
ਮੰਮੀ।
ਆ ਪਰਚੀ ਵੇਖ ਕਾਹਦੀ ਭਲਾ।
ਪਰਚੀ ਆ?
ਆਹੋ, ਵੇਖੀਂ ਭਲਾ ਕਾਹਦੀ ਐ ਪਰਚੀ।
ਇਹ ਤੇ ਨਾ ਕਿ ਸੋਨੇ ਦੀ ਪਰਚੀ ਲੱਗਣ ਡਈ ਆ ਦੀਦੀ, ਇਹ ਤਾਂ ਨੰਬਰ ਵੀ ਕੋਈ ਲਿਖਿਆ ਵਾ।
ਉਹ ਕੁਛ ਨੀ ਪੰਮ, ਆ ਤੇਰੇ ਵਿਆਹ ਤੇ ਆ ਮੈਂ ਨਥਲੀ ਬਣਾਈ ਸੀ, ਇਹ ਉਹਦੀ ਪਰਚੀ ਓ। ਮੇਰਾ ਵੀ ਨਾ ਦਿਮਾਗ ਮੋਟਾ ਹੀ ਆ, ਮੈਂ ਵੀ ਇੱਧਰ ਉੱਧਰ ਹੀ ਚੀਜ਼ਾਂ ਸੁੱਟ ਛੱਡਨੀ ਆ, ਇਹੋ ਜਿਹੀਆਂ ਚੀਜ਼ਾਂ ਤੇ ਸਾਂਭਣ ਵਾਲੀਆਂ ਹੋਣੀਆਂ ਵਾ। ਚੱਲ ਕਰ ਤੂੰ ਕੰਮ ਕਰ, ਮੈਂ ਆਉਣੀ ਆ ਰੱਖ ਕੇ।
ਪਤਾ ਨਹੀਂ ਕਾਹਦੀ ਪਰਚੀ ਹੋਣੀ ਆ। ਦੀਦੀ ਝੱਟ ਹੀ ਝੰਜੋੜ ਕੇ ਲੈ ਗਈ ਮੇਰੇ ਹੱਥੋਂ। ਪਰਚੀ ਤੇ ਕੋਈ ਸੋਨੇ ਦੀ ਲੱਗਣ ਡਈ ਸੀ, ਪਰ ਦੀਦੀ ਨੇ ਪਤਾ ਨਹੀਂ ਕਿਉਂ ਏਦਾਂ ਮੇਰੇ ਕੋਲ ਖੋਹੀ ਆ। ਮੈਨੂੰ ਵੇਖਣ ਵੀ ਨਹੀਂ ਦਿੱਤੀ ਸਵਾਰ ਨਾਲ। ਹੋਰ ਤਰ੍ਹਾਂ ਦਾ ਦੀਦੀ ਦਾ ਮੂੰਹ ਹੋ ਗਿਆ ਸੀ। ਪਰ ਚੱਲ ਛੱਡ ਕੰਮ, ਓਦਾਂ ਵੀ ਹੋਊਗਾ ਹਿਸਾਬ ਕਿਤਾਬ। ਕੋਕਾ ਤੁਸੀਂ ਆਖਣ ਡੇ ਦੀ ਆਖਣ ਡੇ ਕਿ ਨਥਨੀ ਜਿਹੀ ਲਈ ਸੀ ਮੈਂ, ਉਹਦੀ ਹੋਣੀ ਆ ਫਿਰ। ਚੱਲ ਇੱਧਰੋਂ ਫਿਰ ਮੈਂ ਉੱਚਾ ਖਲਾਰਾ ਚੁੱਕਨੀ ਆ, ਫਿਰ ਦੀਦੀ ਆਉਂਦੀ ਨਾ, ਫਿਰ ਬਾਕੀ ਉਹਨਾਂ ਨੂੰ ਪੁੱਛ ਲੈਂਦੀ ਆ।
ਬੱਲੇ ਪੰਮ, ਤੂੰ ਤੇ ਸਾਰਾ ਕੰਮ ਨਿਬੇੜ ਲਿਆ, ਐਡੇ ਛੋਲੇ ਹੱਥ ਮਾਰਦੀ ਆ ਤੂੰ।
ਦੀਦੀ, ਛੋਲੇ ਹੱਥ ਕੀ ਮਾਰਨੇ ਆ, ਇੱਥੋਂ ਸਾਰਾ ਤੁਹਾਨੂੰ ਪਤਾ ਘੱਟਾ ਤਾਂ ਇੰਨਾ ਹੈ ਨਹੀਂ ਇਹਦੇ ਵਿੱਚ, ਤੁਸੀਂ ਰੋਜ਼ ਤੇ ਸਾਫ਼ ਸਫਾਈਆਂ ਕਰਦੇ ਹੋ।
ਆਹੋ, ਇਹ ਤੇ ਗੱਲ ਹੈ ਆ, ਪਰ ਫਿਰ ਵੀ ਆ ਬਾਰੀ ਜਦੋਂ ਖੁੱਲੀ ਹੁੰਦੀ ਆ ਨਾ, ਉਦੋਂ ਘੱਟਾ ਜਿਹਾ ਬੜਾ ਆ ਜਾਂਦਾ ਵਾ, ਰੋਜ਼ ਹੀ ਸਾਫ਼ ਸਫਾਈ ਕਰਨੀ ਪੈਂਦੀ ਆ।
ਹਾਂਜੀ। ਆਹੋ, ਨਹੀਂ ਹੈ ਤਾਂ ਸਹੀ ਆ ਤੇ ਦੀਦੀ, ਲਗਭਗ ਨਾ ਸਾਰੀ ਸਫਾਈ ਇੱਧਰਲੇ ਬੰਨਿਓਂ ਸਾਰੀ ਹੋ ਗਈ ਆ। ਜੇ ਕੋਈ ਹੋਰ ਕੰਮ ਹੈਗਾ ਵਾ ਤੇ ਦੱਸ ਦਿਓ ਮੈਨੂੰ।
ਨਹੀਂ, ਹੋਰ ਕੰਮ ਕੋਈ ਨਹੀਂ ਹੈਗਾ। ਤੂੰ ਏਦਾਂ ਕਰ ਹੁਣ, ਜਿਹੜਾ ਥੋੜਾ ਬਹੁਤਾ ਕੰਮ ਹੈਗਾ ਉਹ ਮੈਂ ਆਪੇ ਕਰ ਲੈਣਾ ਵਾ, ਤੇ ਤੂੰ ਜਾ ਘੜੀ ਰੈਸਟ ਕਰ ਲੈ ਹੁਣ, ਥੱਕ ਗਈ ਹੋਣੀ ਆ।
ਦੀਦੀ, ਮੈਨੂੰ ਨਾ ਤੁਹਾਡੀ ਸਿਹਤ ਠੀਕ ਨਹੀਂ ਲੱਗਣ ਡਈ। ਜੇ ਨਹੀਂ ਠੀਕ ਤੇ ਜਾਓ, ਜਾ ਕੇ ਦਵਾਈ ਦਵੂਈ ਲੈ ਆਓ।
ਨਹੀਂ, ਕੋਈ ਗੱਲ ਨਹੀਂ, ਮਾੜਾ ਜਿਹਾ ਜ਼ੁਕਾਮ ਹੀ ਹੋਇਆ ਵਾ, ਛਿੱਕਾਂ ਜਿਹੀਆਂ ਆਈ ਜਾਣ ਡੀਆਂ, ਉਹਦੇ ਨਾਲ ਸਿਰ ਬੜਾ ਭਾਰਾ ਹੋਣ ਡਿਆ। ਕੋਈ ਨਹੀਂ, ਮੈਂ ਹੈਗੀ ਖੁਰਾਕ ਮੇਰੇ ਕੋਲ, ਉਹਦੇ ਨਾਲ ਖਾ ਲੈਣੀ ਆ, ਫਰਕ ਪੈ ਜਾਣਾ ਵਾ। ਉਹ ਤੈਨੂੰ ਪਤਾ ਕੰਮ ਦੀ ਥਕਾਵਟ ਜਿਹੀ ਹੋ ਜਾਂਦੀ ਆ ਤੇ ਉਹਦੇ ਨਾਲ ਹੋ ਜਾਂਦਾ, ਨਾਲੇ ਘੱਟੇ ਮਿੱਟੀ ਦੇ ਵਿੱਚੋਂ ਨਾ ਬੜੀ ਅਲਰਜੀ ਜਿਹੀ ਹੋ ਜਾਂਦੀ ਆ।
ਹੈ ਤਾਂ ਸਹੀ ਆ। ਦੀਦੀ, ਤੁਸੀਂ ਸਾਰਾ ਬੋਝ ਨਾ ਆਪਣੇ ਸਿਰ ਤੇ ਨਾ ਪਾਇਆ ਕਰੋ। ਜੇ ਕੋਈ ਵੀ ਕੰਮ ਆ ਤੁਸੀਂ ਮੈਨੂੰ ਦੱਸਿਆ ਕਰੋ, ਮੈਂ ਕਿਹੜੀ ਪ੍ਰਾਹੁਣੀ ਆਈ ਆ।
ਉਹ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ, ਸਾਰਾ ਕੰਮ ਕਰਨਾ ਹੀ ਆ, ਸਾਰੀ ਉਮਰ ਕੰਮ ਹੀ ਕਰਨੇ ਆ, ਇੰਨੀ ਟੈਨਸ਼ਨ ਨਾ ਲਿਆ ਕਰ। ਲੈ ਫੜਾ ਇੱਧਰ, ਹੁਣ ਮੈਂ ਆਪੇ ਕਰ ਲੈਣਾ ਵਾ। ਜਾ ਤੂੰ ਘੜੀ ਰੈਸਟ ਰੁਸਟ ਕਰ ਲਾ। ਬਸ ਰਹਿ ਕੀ ਗਿਆ ਵਾ, ਉਹ ਕੱਪੜੇ ਰਹਿ ਗਏ ਬਸ, ਉਹ ਖਾਨੇ ਦੇ ਜੋੜਨ ਵਾਲੇ ਆ, ਉਹ ਮੈਂ ਆਪੇ ਤਹਿ ਲਾ ਕੇ ਆਪਣੇ ਹਿਸਾਬ ਨਾਲ ਰੱਖ ਲੈਣੇ ਆ। ਕੋਈ ਨਹੀਂ, ਜਾ ਤੂੰ ਚੱਲ ਜਾ ਮੇਰੀ ਭੈਣ ਹੁਣ।
ਚਲੋ ਠੀਕ।
ਚੱਲ ਆ ਵਧੀਆ ਕੀਤਾ ਇਹਨੇ, ਸਫਾਈ ਕਰ ਗਈ ਆ। ਏਦਾਂ ਕਰਨੀ ਆ, ਇਹ ਤੇ ਚਲ ਗਈ ਆ ਹੁਣ ਰੈਸਟ ਕਰਨ। ਪਹਿਲਾਂ ਤਾਂ ਮੈਂ ਮੰਮੀ ਨਾਲ ਗੱਲ ਕਰਕੇ ਆਵਾਂ। ਮੰਮੀ ਦਾ ਵੀ ਦਿਮਾਗ ਐਡਾ ਮੋਟਾ ਆ ਨਾ, ਜੇ ਮੈਂ ਪਰਚੀ ਉਦੋਂ ਤੁਹਾਨੂੰ ਫੜਾ ਹੀ ਦਿੱਤੀ ਆ ਤਾਂ ਬੰਦਾ ਪੁੱਛੇ ਤੁਸੀਂ ਉਹਨੂੰ ਸਾਂਭ ਕੇ ਰੱਖ ਲਓ, ਦੱਸ ਇੱਥੇ ਹੀ ਸੁੱਟ ਛੱਡੀ ਦੀ ਸੀ। ਜੇ ਹੁਣੇ ਉਹ ਫੜ ਲੈਂਦੀ ਤੇ ਸਾਰੀ ਪਰਚੀ ਉਹਨੇ ਪੜ੍ਹ ਲੈਣੀ ਸੀ ਨਾ, ਸਾਰਾ ਇੱਥੇ ਹੀ ਭਾਂਡਾ ਗੋਲ ਹੋ ਜਾਣਾ ਸੀ। ਫਿਰ ਇਹਨਾਂ ਨੇ ਕਹਿਣਾ ਸੀ ਤੂੰ ਸਾਡੀ ਇੱਜ਼ਤ ਨਹੀਂ ਰੱਖੀ ਹੈਗੀ। ਪਹਿਲਾਂ ਮੰਮੀ ਨਾਲ ਗੱਲ ਕਰਾਂ। ਮੰਮੀ।
ਹਾਂ ਪੂਜਾ।
ਆਹ ਵੇਖ ਲਓ, ਤੁਸੀਂ ਆਪਣਾ ਕੰਮ ਨਾ ਆਪੇ ਹੀ ਖਰਾਬ ਕਰਨ ਲੱਗੇ ਸੀ।
ਕਿਉਂ, ਕੀ ਹੋਇਆ? ਕਾਹਦੀ ਪਰਚੀ, ਕੀ ਗੱਲ?
ਮੰਮੀ, ਹੋਣਾ ਕੀ ਆ, ਤੁਹਾਨੂੰ ਪਤਾ ਤੇ ਹੈਗਾ ਉਹ ਪਰਚੀ ਆ ਜਿਹੜਾ ਮੇਰਾ ਹਾਰ ਸਾਫ਼ ਕਰਾ ਕੇ ਤੇ ਪੰਮ ਨੂੰ ਪਾਇਆ ਸੀ, ਤੇ ਉਹ ਪਰਚੀ ਤੁਸੀਂ ਉਹਨੂੰ ਜਾ ਕੇ ਫੜਾਉਣ ਡਏ ਸੀ।
ਹਾਂ।
ਜੇ ਅਗਲੀ ਸਾਰੀ ਪਰਚੀ ਫੜ ਲੈਂਦੀ ਨਾ ਤੇ ਸਾਰਾ ਉੱਥੇ ਹੀ ਭਾਂਡਾ ਗੋਲ ਹੋ ਜਾਣਾ ਸੀ।
ਚੱਲ ਮੈਨੂੰ ਤੂੰ ਦੱਸ, ਉਹਨੇ ਪੜ੍ਹੀ ਤੇ ਨਹੀਂ ਪਰਚੀ?
ਨਹੀਂ ਪੜ੍ਹੀ ਹਜੇ, ਹਜੇ ਤੇ ਮੈਂ ਗੱਲ ਸਾਂਭ ਲਈ ਆ, ਉਹ ਤੇ ਮੈਂ ਗੱਲ ਟਾਲੇ ਪਾਤੀ ਆ ਵੀ ਆਹ ਜਿਹੜੀ ਮੈਂ ਆਪਣੇ ਕੋਕਾ ਬਣਾਇਆ ਸੀ ਨਾ, ਉਹਦੀ ਪਰਚੀ ਆ ਇਹ।
ਚੱਲ। ਨਥਨੀ ਦੀ ਆ।
ਵੇਖਣ ਤੇ ਉਹ ਡੈ ਪਈ ਸੀ, ਪਰ ਹੁਣ ਪਤਾ ਮੈਨੂੰ ਵੀ ਉਹਨੂੰ ਪਤਾ ਨਹੀਂ ਉਹ ਲੱਗਾ ਹੈਗਾ।
ਚੱਲ। ਨਹੀਂ ਪਤਾ ਲੱਗਾ ਹੋਣਾ, ਚੱਲ ਜੇ ਮੁੱਤਿਆਂ ਦੇ, ਪਰ ਚੱਲ ਬਚ ਗਏ ਹਨਾ, ਨਹੀਂ ਤੇ ਨਵੀਂ ਬਿਪਤਾ ਕੋਈ ਪੈ ਜਾਣੀ।
ਆਹੋ ਤੇ ਹੋਰ ਕੀ ਆ।
ਜੇ ਫੜ ਲੈਂਦੀ ਤੇ।
ਮੰਮੀ, ਤੁਸੀਂ ਏਦਾਂ ਕਰੋ ਹਾਂ, ਤੁਸੀਂ ਇਹਦੇ ਕੋਲ ਹੁਣ ਆਨੇ ਬਹਾਨੇ ਉਹ ਹਾਰ ਲੈ ਲਓ ਹਾਂ, ਤੇ ਮੈਂ ਸੰਭਾਲ ਛੱਡਾਂ ਆਪਣਾ ਹਾਰ।
ਹਾਂ। ਕੋਈ ਨੀ ਪੂਜਾ, ਤੂੰ ਵੀ ਸਿਆਣੀ ਸਮਝ ਵਾਲੀ ਹੈ। ਜੇ ਥੋੜੇ ਦਿਨ ਵਿਆਹ ਨੂੰ ਹੋ ਗਏ, ਜੇ ਪੇਕੇ ਤੋਂ ਦੋ ਗੇੜੇ ਨੂੰ ਲਾ ਲੈਣ ਦੇ, ਫਿਰ ਅਗਲਿਆਂ ਨੇ ਕਹਿਣਾ ਲੈ ਹਾਰ ਲਵਾ ਲੈ, ਨਵੀਂ ਨਵੀਂ ਨੇ ਤੇ ਪਾਉਣਾ ਵਾ। ਨਾਲੇ ਉਹ ਵੀ ਕੀ ਸੋਚੂਗੀ, ਨਾਲ ਫਿਰ ਤੈਨੂੰ ਪਤਾ ਨਿਆਣੀ ਸਿਆਣੀ ਜਾ ਕੇ ਪੇਕੇ ਗੱਲ ਦੱਸੂਗੀ ਤੇ ਆਹ ਤੂੰ ਏਦਾਂ ਕਰ।
ਨਹੀਂ ਮੰਮੀ, ਇਹਦੇ ਵਿੱਚ ਗੱਲ ਦੱਸਣ ਵਾਲੀ ਕਿਹੜੀ ਗੱਲ ਆ? ਤੁਸੀਂ ਓਦਾਂ ਹੀ ਕਹੋ ਹਾਂ ਵੀ ਲਿਆ ਮੈਂ ਸਾਂਭ ਛੱਡਾਂ। ਨਾਲੇ ਹੁਣ ਕਿਹੜਾ ਸਾਬਾ ਇੱਥੇ ਆ? ਜੇ ਤੇ ਉਹਦੇ ਨਾਲ ਜਾਵੇ ਆਪਣੇ ਮੋਟਰਸਾਈਕਲ ਸੰਦ ਤੇ ਆਪਣੇ ਤੇ ਜਾਵੇ ਤੇ ਫੇਰ ਹੀ ਹਾਰ ਪਾ ਕੇ ਜਾਊਗੀ। ਹੁਣ ਬੱਸਾਂ ਸਕੂਟਰੀਆਂ ਤੇ ਜਾਏਗੀ ਤੇ ਫੇਰ ਥੋੜਾ ਇਹਨੇ ਪਾ ਕੇ ਜਾਣੇ ਆ ਗਹਿਣੇ ਏਦਾਂ।
ਪੂਜਾ, ਉਹ ਤਾਂ ਹੁਣ ਉਹਦੀ ਮੰਮੀ ਚੰਗੀ ਹੋਵੇ ਤਾਂ ਉਹ ਆਖੇ ਵੀ ਤੂੰ ਆਪਣੀ ਸੱਸ ਨੂੰ ਦੇ ਦੇ ਆਪਣੀਆਂ ਟੂੰਬਾਂ ਰੱਖਣ ਨੂੰ, ਵੀ ਆ ਵਡੇਰ ਖਾਨਾ ਬੜਾ ਚੋਰੀਆਂ ਠੱਗੀਆਂ ਨੂੰ ਤੁਰਿਆ ਫਿਰਦਾ, ਤੇ ਚਲੋ ਸਾਂਭ ਕੇ ਰੱਖ ਲੂਗੀ। ਹੁਣ ਉਹ ਆਖੇ ਤੇ ਚੱਲ ਮੈਂ ਰੱਖ ਲਾਂ, ਤੇ ਜੇ ਨਾ ਉਹਨੇ ਆਖੇ ਤੇ ਮੈਂ ਉਹਨੂੰ ਕੀ ਕਹਿਣਾ। ਆ ਝੋਨਾ ਪੱਕਦਾ ਨਾ ਤੇ ਫੜ ਕੇ ਆੜ੍ਹਤੀਏ ਕੋਲ ਪੈਸੇ ਕਰਕੇ ਤੇ ਬਣਾ ਦੂੰਗੀ ਸੈੱਟ ਉਹਦੇ ਨਾਲ, ਇਹਦੇ ਨਾਲ ਦਾ ਹੀ ਬਣਾ ਦੂੰਗੀ, ਦੋਵਾਂ ਦੇ ਇੱਕੋ ਜਿਹੇ ਕਰ ਦੂੰਗੀ। ਤੇ ਚਾਹੇ ਤੂੰ ਨਵਾਂ ਰੱਖ ਲਈ, ਚਾਹੇ ਪੁਰਾਣਾ ਰੱਖ ਲਈ, ਉਹ ਤੁਹਾਡੀ ਮਰਜ਼ੀ ਫਿਰ। ਦਿਨ ਤੇ 10 ਰਹਿ ਗਏ, ਝੋਨਾ ਤੇ ਆਇਆ ਹੁਣ।
ਚਲੋ ਕੋਈ ਨੀ ਮੰਮੀ।
ਆਹ।
ਚਲੋ ਮੰਮੀ, ਕੋਈ ਨੀ।
ਚੱਲ। ਕੀ ਕਰੇ ਬੰਦਾ? ਇਹ ਹੁਣ ਕਹਿੰਦੀ ਆ ਵੀ ਇੱਕਦਮ ਹਾਰ ਲੈ ਕੇ ਤੇ ਮੈਨੂੰ ਦੇ ਦੇ ਸੈੱਟ, ਤੇ ਇੱਕਦਮ ਮੈਂ ਕਿੱਦਾਂ ਲੈ ਕੇ ਦੇਵਾਂ, ਬੁਰਾ ਲੱਗਦਾ ਵਾ। ਇਹ ਮੁੰਡੇ ਨੂੰ ਦੱਸੂਗੀ, ਮੁੰਡਾ ਵੀ ਬਾਹਰੋਂ ਫੋਨ ਕਰੂਗਾ ਕਿ ਮੰਮੀ ਤੂੰ ਇਹ ਕੀ ਕਰਦੀ ਫਿਰਦੀ, ਨਵੀਂ ਨਵੀਂ ਅਜੇ ਰਹਿਣ ਦੇ। ਮੈਂ ਤਾਂ ਲੱਕੋਂ ਪਾਏ ਆ ਗਈ ਸਗੋਂ। ਚੱਲ ਕੋਈ ਨੀ, ਮਹੀਨਾ 10 ਦਿਨ ਹੋਰ ਰਹਿ ਗਿਆ, ਮਹਾਰਾਜ ਝੋਨਾ ਚੰਗਾ ਚੰਗਾ ਆ ਜੇ ਤੇ ਮੈਂ ਕਰਕੇ ਤੇ ਇਹਨਾਂ ਨੂੰ ਬਣਾ ਦੂੰਗੀ, ਦੋਵਾਂ ਨੂੰ ਇੱਕੋ ਜਿਹੇ ਕਰ ਦੂੰਗੀ। ਸਲਾਹ ਦੇ ਨਾਲ ਸਾਰੀਆਂ ਫੋਟੋਆਂ ਖਰਾਬ ਹੋ ਗਈਆਂ ਇਸ ਤਰ੍ਹਾਂ ਹੀ। ਕੀ ਕਰੇ ਬੰਦਾ।
ਮੰਮੀ।
ਹਾਂ ਵਿਪਨ ਪੁੱਤ।
ਪੂਜਾ ਕਿੱਥੇ? ਪੂਜਾ ਨੀ ਲੱਭਣ ਡਈ।
ਪੁੱਤ ਇੱਥੇ ਕੋਈ ਕਰਦੀ ਹੋਣੀ, ਕੋਈ ਲੀੜਾ ਲੱਤਾ ਜੋੜਦੀ ਹੋਣੀ ਆ, ਕੋਈ ਕਰਦੀ ਹੋਣੀ ਬਾਹਰ ਹੀ ਕੰਮ ਕੋਈ।
ਪੂਜਾ, ਪੂਜਾ।
ਹਾਂਜੀ।
ਉਹ ਗੱਲ ਸੁਣੀ।
ਕੀ ਕਹਿਣਾ ਵਿਪਨ?
ਉਹ ਮੰਮੀ, ਮੈਂ ਜਰਾ ਬਾਜ਼ਾਰ ਚੱਲਿਆ ਤੇ ਮੈਂ ਕੋਲ ਲਿਆਉਣਾ ਰੋਣਾ ਫਿਰ ਦੱਸ ਦਿਓ ਮੈਨੂੰ।
ਅੱਛਾ। ਅੱਛਾ। ਆਹੋ ਚੱਲ ਪੁੱਛ ਲੈ ਇਹਨਾਂ ਨੂੰ, ਚੌਂਕੇ 'ਚ ਵੀ ਇਹੋ ਹੀ ਹੁੰਦੀਆਂ, ਇਹਨਾਂ ਨੂੰ ਪਤਾ ਕਿਹੜੀ ਚੀਜ਼ ਮੁੱਕੀ ਆ, ਕਿਹੜੀ ਹੈਗੀ ਆ।
ਹਾਂਜੀ। ਆਵਾਜ਼ ਮਾਰਨ ਡਏ?
ਉਹ ਮੈਂ ਨਾ ਚੱਲਿਆ ਜਰਾ ਬਾਜ਼ਾਰ, ਉਹ ਖਾਦ ਖੂਦ ਦਾ ਪਤਾ ਕਰਕੇ ਆਉਣਾ ਜਰਾ ਮੈਂ, ਤੇ ਕੋਈ ਸਮਾਨ ਸਮੂਨ ਮੰਗਵਾਉਣਾ, ਦੱਸ ਦਿਓ ਮੈਨੂੰ।
ਅੱਛਾ। ਨਹੀਂ, ਸਮਾਨ ਕਿਹੜਾ ਲਿਆਉਣਾ ਵਾ ਮੰਮੀ, ਰੋਜ਼ ਸਾਰਾ ਸੌਦਾ ਸੌਦਾ ਘਰ ਹੈਗਾ ਵਾ। ਕੋਈ ਚੀਜ਼ ਦੀ ਲੋੜ ਹੋਊਗੀ ਤੇ ਫਿਰ ਬਾਅਦ ਚ ਜਾ ਕੇ ਲੈ ਆਇਓ। ਹੁਣ ਤੁਸੀਂ ਖਾਦ ਲੈਣ ਜਾਣਾ, ਹੁਣ ਤੁਸੀਂ ਸੌਦਾ ਥੋੜਾ ਲੈਣ ਚੱਲੇ ਆ।
ਉਹ ਚੱਲ ਕੋਈ ਨੀ, ਮੈਂ ਫੜ ਲਿਆਉਂਗਾ। ਉਹ ਪੰਮ ਨੂੰ ਪੁੱਛ ਲੈਣਾ ਕੋਈ ਖਾਣਾ ਖੂਣਾ।
ਪੰਮ ਨੂੰ ਕੀ ਪੁੱਛਣਾ, ਅੰਦਰ ਫਿਰ ਲੰਮੀ ਪਈ ਰੈਸਟ ਕਰਨ ਡਈ, ਹੁਣ ਪਈ ਰਹਿਣ ਦੇ। ਤੇ ਉਹ ਜਿਹੜੇ ਤਲੀਆਂ ਤੁਲੀਆਂ ਚੀਜ਼ਾਂ ਨਿਆਣੇ ਅੱਜ ਕੱਲ੍ਹ ਖਾਂਦੇ, ਬਰਗਰ ਕਹਿ ਦਿੰਦੇ ਕੀ ਹਨਾ, ਉਹ ਲਿਆ ਦੀ ਇਹਨਾਂ ਨੂੰ।
ਬਰਗਰ ਤਲੀਆਂ ਠੀਕ ਹੈ, ਠੀਕ।
ਤਿੰਨਾਂ ਨੂੰ ਲਿਆ ਦੀ ਇੱਕ ਇੱਕ, ਨੂਰ ਵੀ ਆ ਤੇ ਪੂਜਾ ਵੀ ਆ।
ਨਹੀਂ, ਮੇਰੇ ਲਈ ਨਾ ਲਿਆਇਓ ਤੁਸੀਂ, ਨੂਰ ਲਈ ਤੇ ਉਹਦੇ ਲਈ ਲੈ ਆਇਓ, ਪੰਮ ਲਈ। ਮੇਰਾ ਅੱਗੇ ਨਾ ਬੀਪੀ ਬੜਾ ਘਟਿਆ ਤੇ ਮੈਂ ਹੁਣੇ ਖੁਰਾਕ ਖਾਧੀ ਆ, ਹੁਣ ਥੋੜਾ ਜਿਹਾ ਫਰਕ ਪੈ ਜੇ। ਮੈਂ ਵੀ ਬਸ ਵਿਹਲੀ ਹੋ ਗਈ, ਮੈਂ ਵੀ ਲੱਗੀ ਸੀ ਰੈਸਟ ਕਰਨ, ਪੰਮ ਸੁੱਤੀ ਆ। ਤੇ ਬਰਗਰ ਲੈ ਆਇਓ ਉਹਨਾਂ ਦੋਵਾਂ ਲਈ, ਉਹਨਾਂ ਨੇ ਖਾ ਲੈਣਾ ਵਾ।
ਚੱਲ ਦੋਵਾਂ ਲਈ ਲੈ ਆਉਂਗਾ ਫਿਰ ਹੋਰ ਕੀ।
ਹਾਂ ਹਾਂ, ਚੱਲ ਤੂੰ ਵੀ ਮੰਗਾ ਲਾ ਕੁਛ ਜਿਹੜਾ ਤੇਰੀ ਚੀਜ਼ ਜੀ ਕਰਦਾ ਵਾ।
ਨਹੀਂ ਮੰਮੀ, ਮੇਰਾ ਕੋਈ ਚੀਜ਼ ਨੂੰ ਨਹੀਂ ਜੀ ਕਰਨ ਡਿਆ ਦਾ।
ਹਾਂ।
ਉਹ ਇਹਨੂੰ ਭੇਜ, ਠੀਕ ਆ, ਚੱਲ ਮੈਂ ਲੈ ਆਉਂਗਾ, ਦੋ ਬਰਗਰ ਲੈ ਆਉਂਗਾ ਹੈਂ।
ਆਹੋ, ਲੈ ਆਇਓ, ਕੋਈ ਨੀ।
ਹਾਂ।
ਹਾਂ ਠੀਕ ਹੈ।
ਚੱਲ ਮੰਮੀ, ਆ ਵੀ ਚੰਗਾ ਹੋਇਆ ਈ ਓ ਜਿਹੜੀ ਖਾਦ ਮਿਲ ਗਈ ਆ, ਨਹੀਂ ਤੇ ਉਹ ਦੁਕਾਨਦਾਰ ਤੇ ਇੰਨਾ ਖਰਾਬ ਕਰਦੇ ਆ ਨਾ, ਜਿਨ੍ਹਾਂ ਨੇ ਉਹ ਪੈਕਟ ਵਾਲੀ ਨਾਲ ਦਵਾਈ ਲੈਣੀ ਉਹਨਾਂ ਨੂੰ ਖਾਦ ਦਿੰਦੇ ਆ, ਖਾਦ ਵੀ ਨੀ ਓਦਾਂ ਮਿਲਣ ਡਈ ਹੈਗੀ। ਆ ਵੀ ਵਧੀਆ ਹੋ ਗਿਆ, ਚੱਲ ਆਪਣਾ ਝੋਨੇ ਦਾ ਤੇ ਸਰੂਗਾ।
ਮਿਲਦੀ ਨੀ, ਬੜੀ ਔਖੀ ਆ, ਸਾਰੇ ਕਹਿਣ ਡੇ ਵੀ ਮਿਲਦੀ ਨੀ ਖਾਦ।
ਆਹੋ, ਇਹ ਤੇ ਗੱਲ ਹੈ ਆ।
ਆਉਂਦੀ ਨੀ, ਅਸੀਂ ਕਹਿ ਦਿੰਦੇ ਮਗਰੋਂ ਹੀ ਨੀ ਆਉਂਦੀ ਅਸੀਂ।
ਆਹੋ।
ਦੀਦੀ।
ਹੋ ਗਈ ਮੈਡਮ ਜੀ ਨੀਂਦ ਪੂਰੀ?
ਹਾਂਜੀ, ਮੈਂ ਤਾਂ ਲੰਮੇ ਪਈ ਨਾ ਤੇ ਮੈਨੂੰ ਇੰਨੀ ਨੀਂਦ ਆ ਗਈ, ਮੈਨੂੰ ਪਤਾ ਨਹੀਂ ਲੱਗਾ। ਤੇ ਤੁਸੀਂ ਕੀਤੀ ਨੀ ਘੜੀ ਰੈਸਟ ਹੀ ਕਰ ਲੈਂਦੇ।
ਕੋਈ ਨੀ, ਮੇਰੀ ਰੈਸਟ ਹੀ ਰੈਸਟ ਆ। ਮੈਂ ਅੱਗੇ ਕਹਿਣ ਡਈ ਸੀ ਮੰਮੀ, ਮੈਂ ਕਿਹਾ ਇਹਦੇ ਨਾ ਚਿਹਰੇ ਤੋਂ ਲੱਗਣ ਡਿਆ ਸੀ ਬਸ ਹੁਣ ਇਹਨੂੰ ਨੀਂਦ ਆ ਗਈ ਹੈ, ਪਰ ਕਹਿਣ ਨੀ ਡਈ ਹੈਗੀ। ਇਹਨੂੰ ਮੈਂ ਆਪ ਹੀ ਕਿਹਾ, ਮੈਂ ਕਿਹਾ ਜਾ ਜਾ ਕੇ ਸੌਂ ਜਾ ਆਪਣੇ ਆਪ ਤੇ, ਮੈਂ ਕਿਹਾ ਇਹਨੇ ਜਾਣਾ ਨੀ ਹੈਗਾ।
ਹੁਣ ਵੀ ਦੀਦੀ ਬੜੇ ਧੱਕੇ ਨਾਲ ਉੱਠੀ, ਪਤਾ ਨਹੀਂ ਇਦਾਂ ਨੀਂਦ ਆਈ ਜਿੱਦਾਂ ਪਤਾ ਨਹੀਂ ਕਿੰਨਾ ਕੰਮ ਕਰਕੇ ਮੈਂ ਵਿਹਲੀ ਹੋਈ ਹੁੰਦੀ ਆ।
ਤੇ ਹੋਰ ਸੌਂ ਲੈਣਾ ਸੀ, ਇੱਥੇ ਕਿਹੜਾ ਗਾੜੀ ਆਈ ਲੋਹ ਧਰੀ ਆ ਵੀ ਜਿਹੜੇ ਹੁਣੇ ਕੰਮ ਕਰਕੇ ਰਹਿਣਾ।
ਮੈਂ ਨਾ ਆਵਾਜ਼ ਸੁਣਨ ਡਈ ਸੀ ਤੁਹਾਡੀ ਤੇ ਭਾਜੀ ਤੁਹਾਨੂੰ ਉੱਚੀ ਉੱਚੀ ਆਵਾਜ਼ਾਂ ਮਾਰਦੇ, ਹੁਣ ਕਿੱਥੇ ਗਏ ਭਾਜੀ?
ਹਾਂ। ਉਹ ਬਾਜ਼ਾਰ ਨੂੰ ਗਏ ਆ, ਖਾਦ ਆਈ ਸੀ ਉਹ ਤੇ ਉਹ ਤਾਂ ਕਰਕੇ ਆਵਾਜ਼ ਮਾਰਨ ਡੇ ਵੀ ਜੇ ਕੋਈ ਚੀਜ਼ ਲਿਆਉਣ ਵਾਲੀ ਆ ਤੇ ਦੱਸ ਦੋ, ਮੈਂ ਲੈ ਹੀ ਆਊਂਗਾ, ਸ਼ਹਿਰ ਨੂੰ ਚੱਲਿਆ ਤਾਂ ਹੈ ਹੀ ਆ।
ਅੱਛਾ।
ਤੈਨੂੰ ਪਤਾ ਸ਼ਹਿਰ ਜਾਣਾ ਫਿਰ ਬਾਰ-ਬਾਰ ਕਿਹੜਾ ਸੌਖਾ ਆ, ਐਡੀ ਦੂਰ ਜਾਣਾ ਪੈਂਦਾ ਈ ਓ। ਲਾਗੋਂ ਬੰਨੋਂ ਕੋਈ ਚੀਜ਼ ਮਿਲਦੀ ਹੋਵੇ ਤੇ ਫਿਰ ਵੀ ਆ ਹਨਾ।
ਹਾਂ ਨਹੀਂ, ਇਹ ਤੇ ਹੈ ਵਾ।
ਪਿੰਡਾਂ ਥਾਵਾਂ ਦਾ ਇਹੋ ਤੇ ਔਖ ਹੁੰਦੀ ਆ।
ਹਾਂਜੀ ਹਾਂਜੀ।
ਆਹੋ।
ਚਲ, ਨੂਰ ਕਿੱਥੇ ਗਈ ਆ?
ਨੂਰ ਵੀ ਆਪਣੇ ਕਮਰੇ 'ਚ ਪਈ ਹੋਣੀ ਆ ਲੰਮੇ ਉੱਧਰ, ਹੋਰ ਕੀ ਕਰਨਾ ਉਹਨੇ, ਜਾਂ ਖੇਡਣ ਡਈ ਹੋਊਗੀ। ਡਈ ਹੋਣੀ ਆ ਉਹ ਤਿਰੰਗੇ ਜਿਹੇ ਬਣਾਉਣ, ਉਹ ਕੱਟਦੀ ਰਹਿੰਦੀ ਆ, ਕਾਪੀ ਦੇ ਪੇਜ ਪਾੜੀ ਜਾਂਦੀ ਹੋਣੀ ਆ ਤੇ ਬਣਾਈ ਜਾਂਦੀ ਹੋਣੀ ਆ ਫੁੱਲ ਬੂਟੀਆਂ।
ਅੱਛਾ। ਚੱਲ ਕੋਈ ਗੱਲ ਨਹੀਂ, ਤੇ ਮੈਨੂੰ ਤੇ ਵਾਸੀਆਂ ਹੀ ਜਾਣ ਡੀਆਂ ਤੇ ਮੈਂ ਨਾ ਮਾੜਾ ਜਿਹਾ ਮੂੰਹ ਧੋਵਾਂ। ਤੇ ਮੰਮੀ ਚਾਹ ਪੀਣੀ ਤੁਸੀਂ, ਬਣਾਵਾਂ ਮੈਂ?
ਨਹੀਂ ਪੰਮ, ਚਾਹ ਨੀ ਪੀਣੀ। ਉਹ ਵਿਪਨ ਕਹਿਣ ਡਿਆ ਸੀ ਖਾਣ ਨੂੰ ਕੁਛ ਲਿਆਉਣਾ ਤੇ ਲਿਆ, ਪੰਮ ਨੂੰ ਪੁੱਛ ਲਓ ਕੀ ਮੰਗਾਉਣਾ। ਤੇ ਪੂਜਾ ਵੀ ਆਂਦੀ ਵੀ ਸੁੱਤੀ ਆ ਤੇ ਸੁੱਤੀ ਰਹਿਣ ਦੇ ਘੜੀ ਹੁਣ ਟਿਕੀ ਆ।
ਬਰਗਰ ਮੰਗਾਤਾ ਤੇਰੇ ਲਈ, ਉਹ ਖਾ ਲਈ ਤੂੰ।
ਫਿਰ ਬਰਗਰ ਮੰਗਾ ਤੇ।
ਹਾਏ ਦੀਦੀ, ਮੈਂ ਕਿਹੜੀ ਨਿਆਣੀ ਆਂ? ਤੁਹਾਨੂੰ ਪਤਾ ਕਿੰਨਾ ਕੁ ਤਲਿਆ ਖਾਧਾ ਸੀ ਤੇ ਕਿੰਨਾ ਕੁ ਖਾ ਲੈਣਾ, ਤੇ ਤੁਸੀਂ ਰਹਿਣ ਦਿੰਦੇ, ਐਵੇਂ ਬਰਗਰ ਦੀ ਖੇਚਲ ਕੀਤੀ।
ਕੋਈ ਗੱਲ ਨੀ, ਜਿੱਦਾਂ ਤੂੰ ਆਪਣੀ ਮੰਮੀ ਵਾਸਤੇ ਨਿਆਣੀ ਆ ਨਾ, ਓਦਾਂ ਇਹ ਮੰਮੀ ਲਈ ਵੀ ਨਿਆਣੀ ਆ ਤੂੰ। ਇਹ ਵੀ ਹੁਣ ਤੇਰੀ ਮਾਂ ਹੀ ਆ।
ਤੁਹਾਡੇ ਦੋਵਾਂ ਵਾਸਤੇ, ਚਾਚੀ ਜਠੀ ਵਾਸਤੇ ਮੰਗਾ ਲਿਆ ਤੇ ਇਹਨੂੰ ਮੈਂ ਆਖਣ ਡਈ ਤੇ ਇਹ ਕਹਿੰਦੀ ਮੇਰਾ ਬੀਪੀ ਵਧਿਆ, ਮੈਂ ਤੇ ਖਾਣਾ ਨੀ।
ਆਹੋ। ਮੈਂ ਕਿਹਾ ਮੇਰਾ ਅੱਗੇ ਬੀਪੀ ਬੜਾ ਲੋ ਜਿਹਾ ਹੋਣ ਡਿਆ ਵਾ ਤੇ ਮੇਰਾ ਨੀ ਜੀ ਕਰਨ ਡਿਆ ਕੁਛ ਵੀ ਖਾਣ ਨੂੰ, ਤਲਿਆ ਮਲਿਆ ਖਾ ਕੇ ਤੇ ਹੋਰ ਸਿਰ ਘੁੰਮਣ ਡੈ ਪੈਣਾ ਵਾ।
ਚੱਲ ਕੋਈ ਗੱਲ ਨਹੀਂ, ਆਪਾਂ ਉਹ ਚੋਂ ਵੰਡ ਕੇ ਖਾ ਲਾਂਗੇ।
ਆਹ ਨਹੀਂ, ਮੈਂ ਨੀ ਖਾਣਾ ਹੈਗਾ, ਤੁਸੀਂ ਖਾ ਲਓ, ਕੋਈ ਨੀ।
ਨਾਲੇ ਦੀਦੀ, ਤਲਿਆ ਜਿਹੜਾ ਘੱਟ ਖਾਧਾ ਜਾਊ ਤੇ ਨਾਲੇ ਜਿਹੜਾ ਦੁੱਖ ਆ ਨਾ ਉਹ ਵੰਡਿਆ ਜਾਂਦਾ ਵਾ।
ਆਹੋ।
ਚੱਲ ਦੋਵੇਂ ਭੈਣਾਂ ਵੰਡ ਕੇ ਖਾ ਲੈ, ਨੂਰ ਨੇ ਤੇ ਕੱਲੀ ਨੇ ਮਹਾਂ ਰੱਜਣਾ ਹੀ ਆ।
ਵਾਹ।
ਆਹੋ।
ਮੰਮੀ, ਮੈਂ ਫਿਰ ਚਾਹ ਬਣਾ ਕੇ ਲਿਆਉਂਦੀ ਹਾਂ।
ਨਿਆਣੇ ਤੇ ਤੈਨੂੰ ਪਤਾ ਹੀ। ਚੱਲ।
ਕੋਈ ਨੀ, ਚਾਹ ਰਹਿਣ ਦੇ, ਤੂੰ ਜਾ ਮੂੰਹ ਹੱਥ ਧੋ ਲਾ ਪਹਿਲਾਂ, ਫਿਰ ਵੇਖਦੇ ਆ, ਆ ਲੈਂਦੇ ਵਿਪਨ ਨੂੰ, ਫਿਰ ਬਣਾਉਣੇ ਇੱਕੋ ਵਾਰੀ ਹੁਣ।
ਚਲੋ ਠੀਕ ਹੈ।
ਆਹ।